ਫਕਟੂਰ ਦੇ ਵਿੱਚ ਹੂੰ ਸੀਸੂ ਵਿੱਚ ਮੈਂ ਦਾਖਲ تھی ਤਾਂ ਮੇਰੀ ਮੰਮੀ ਤੇ ਸਾਡੇ ਘਰ ਦੇ ਜਾ ਕੇ ਦੇਫੇੜਾ ਸਾਹਿਬਾ ਜੀ ਕੋਲ ਬਹੁਤ ਬੇਨਤੀ ਕੀਤੀ ਉੱਥੇ ਰੋਣ ਲੱਗੇ ਮਹਾਰਾਜ ਬਹੁਤ ਹਿੱਲਣ ਉੱਥੇ ਕਿ ਗੁੜੀਆ ਬਹੁਤ ਪਿਆਰੀ ਉਹਨੂੰ ਸੁਪਨਾ ਆਇਆ ਮੇਰੀ ਡੈਥ ਹੋ ਗਈ ਹੈ ਔਰ ਜਦ ਫਾਦਰ ਸਾਹਿਬ ਅੱਜ ਵੀ ਉਹਨੂੰ ਮਿਲੇ ਸੀ ਜੀ ਵੀ ਮੇਰਾ ਸੰਸਕਾਰ ਸਭ ਕੁਝ ਦੇਖਿਆ ਉਨੇ ਆਪਣੇ ਪਿਤਾ ਜੀ ਦਾ ਦੱਸਤਾ ਉਹ ਕਿਸੇ ਹੋਰ ਦੂਜੇ ਹੋਰ ਤੇ ਸੇਵਾਦਾਰ ਉਹਨੇ ਗੱਲ ਕਰਨੀ ਚੁੱਪ ਕਰ ਅੰਕਲ ਦਾ ਭਾਈ ਬਹੁਤ ਸੀਰੀਅਸ ਹੈ ਬਈਆ ਜੁਨਾ ਦੇ ਤਾਂ ਐਨੇ ਨੂੰ ਗੁੱਡੀ ਮਹਾਰਾਜ ਕੋ ਮੱਥਾ ਟੇਕਣ ਗਈ ਤਾਂ ਬਾਬਾ ਜੀ ਕਹਿੰਦੇ ਗੁੱਡੀ ਦੇ ਨਾਲ ਲੈ ਕੇ ਭਾਈ ਕੋਈ ਸੁਪਨਾ ਵੀ ਆਇਆ ਸੀ ਕਹਿੰਦੇ ਹਾਂਜੀ ਮਹਾਰਾਜ ਕਹਿੰਦੇ ਕੀ ਆਇਆ ਸੀ ਕਹਿੰਦੇ ਆਪ ਜੀ ਜਾਣੀ ਜਾਣ ਕਹਿੰਦੇ ਬਸ ਕੋਈ ਨਾ ਕਿਰਪਾਈ ਹੈ On fait le budat.